ਹਾਂਜੀ, ਨਾਮ ਤੇ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇਲਜ਼ਾਮ ਲਾ ਰਹੇ ਹੋ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਤੇ ਬਈ ਬਲਵਿੰਦਰ ਸਿੰਘ ਸੋਨੂ ਨੇ, ਤੁਹਾਡੇ ਪਤੀ ਨੇ ਵਿਆਹ ਕਰਵਾ ਲਿਆ। ਕਦੋਂ ਪਤਾ ਲੱਗਿਆ ਤੁਹਾਨੂੰ ਇਸ ਗੱਲ ਦਾ?
ਹਾਂਜੀ, ਮੇਰਾ ਨਾਮ ਗੁਰਮੀਤ ਕੌਰ ਹੈ। ਜਿਵੇਂ ਕਿ ਪਹਿਲਾਂ ਵੀ ਨਿਊਜ਼ਾਂ ਬਹੁਤ ਚਲਦੀਆਂ ਆਈਆਂ ਨੇ, ਪਰ ਜਿਹੜੀ ਬਰਖਾਸਤ ਕਾਂਸਟੇਬਲ ਹੈ, ਜਿਹੜੀ Thar ਵਾਲੀ ਬੀਬੀ ਚਿੱਟਾ ਕਵੀਨ ਦੇ ਨਾਮ ਤੋਂ ਜਾਣੀ ਜਾਂਦੀ ਸੀ, ਬਲਵਿੰਦਰ ਸਿੰਘ ਉਰਫ ਸੋਨੂ, ਜੋ ਕਿ ਮੇਰਾ ਘਰ ਵਾਲਾ ਹੈ, ਇਹਨੇ 1 ਦਸੰਬਰ ਨੂੰ ਆਪਣੇ ਨਿੱਜੀ ਗੁਰਦੁਆਰਾ ਜੀ, ਉੱਥੇ ਇਹਨਾਂ ਨੇ ਗੁਰੂ ਘਰ ਦੇ ਵਿੱਚ ਲਾਵਾਂ ਫੇਰੇ ਲੈ ਲਏ। ਇਹਦੇ ਮੇਰੇ ਕੋਲ ਪੁਖਤਾ ਸਬੂਤ ਨੇ, ਐਫੀਡੇਵਿਟ ਹੈ ਜੀ, ਇਹਨਾਂ ਦੇ ਬਿਆਨ ਹੈ, ਉਹ ਮੇਰੇ ਕੋਲ ਪਏ ਹੋਏ ਨੇ। ਹਾਂਜੀ।
ਜੇਕਰ ਗੱਲ ਕੀਤੀ ਜਾਵੇ, ਤੁਸੀਂ ਕੋਰਟ ਦਾ ਵੀ ਰੁਖ ਕੀਤਾ ਹੋਏਗਾ, ਕੋਰਟ ਤੇ ਵਿਸ਼ਵਾਸ ਨਹੀਂ ਹੈ ਤੁਹਾਨੂੰ ਕਿਸ?
ਦੇਖੋ, ਕੋਰਟ ਦੇ ਵਿੱਚ ਮੈਂ 2022 ਦਾ ਕੋਰਟ ਦੇ ਵਿੱਚ ਕੇਸ ਪਾਇਆ ਹੋਇਆ, ਖਰਚੇ ਦਾ ਪਾਇਆ ਹੋਇਆ, ਡੀਵੀ ਐਕਟ ਦਾ ਪਾਇਆ ਹੋਇਆ ਗਾ ਤੇ ਇੱਕ ਜੀ ਮੇਰੇ ਵੱਲੋਂ ਪਰਚਾ ਦਰਜ ਕਰਵਾਇਆ ਗਿਆ ਸੀਗਾ 498 ਦਾ, ਕਿਉਂਕਿ ਮੇਰੇ ਕੋਲੋਂ ਦਹੇਜ ਦੀ ਮੰਗ ਕਰਦੇ ਸੀ, ਕੁੱਟਮਾਰ ਕਰਦੇ ਸੀ। ਉਹ ਵੀ ਕੋਰਟ ਦੇ ਵਿੱਚ ਕੇਸ ਚੱਲੀ ਜਾਂਦਾ ਗਾ 2022 ਦਾ। ਹਜੇ ਤੱਕ ਕੋਰਟ ਵੱਲੋਂ ਖਰਚਾ ਨਹੀਂ ਬੰਨਿਆ ਗਿਆ। ਫਿਰ ਮੈਂ ਪ੍ਰਸ਼ਾਸਨ ਨੂੰ ਵੀ ਬਹੁਤ ਵਾਰ ਇਹ ਗੱਲਾਂ ਕੀਤੀਆਂ, ਉਦੋਂ ਉਹਨਾਂ ਨੇ ਵੀ ਸੁਣਵਾਈ ਨਹੀਂ ਕੀਤੀ ਗੀ। ਫਿਰ ਐਂਡ ਫੈਂਡ ਕਹਿੰਦੇ ਨੇ ਕੋਰਟ ਤਾਂ ਬੈਠਾ ਹੀ ਹੋਇਆਗਾ। ਠੀਕ ਹੈ, ਹੁਣ ਆਪਾਂ ਜਦੋਂ ਇਹ ਦਰਖਾਸਤ ਜਿਹੜੀ ਆ ਮੁੱਦਾ ਕੱਲ ਮੈਨੂੰ ਪਤਾ ਲੱਗਿਆ, ਮੈਂ ਪ੍ਰਸ਼ਾਸਨ ਕੋਲ ਵੀ ਗਈ ਆ, ਆਪਣੇ ਐਸਐਸਪੀ ਮੈਡਮ ਦੇ ਜਿਹੜੇ ਲੀਡਰ ਆ, ਉਹਨਾਂ ਨੇ ਦਰਖਾਸਤ ਲਈ ਹੈ, ਪਰ ਹਜੇ ਤੱਕ ਮੈਨੂੰ ਕਿਸੇ ਦਾ ਕੋਈ ਫੋਨ ਨਹੀਂ ਆਇਆ, ਕੋਈ ਸੁਣਵਾਈ ਨਹੀਂ ਹੋਈ। ਪਰ ਹੁਣ ਕਹਿੰਦੇ ਨੇ ਜੀ ਅਗਲਾ ਕਦਮ ਕੋਰਟ ਹੈ, ਸੋ ਕੋਰਟ ਵੱਲ ਰੁਖ ਕਰ ਰਹੇ ਹਾਂ ਆਪਾਂ, ਦੇਖਦੇ ਹਾਂ ਜੀ ਉੱਥੋਂ ਕੀ ਉਮੀਦ ਮਿਲਦੀ ਹੈ ਆਪਾਂ ਨੂੰ।
ਬਲਵਿੰਦਰ ਸਿੰਘ ਸੋਨੂ ਨਾਲ ਤੁਹਾਡਾ ਕਦੋਂ ਵਿਆਹ ਹੋਇਆ ਸੀ ਤੇ ਕਿਸ ਤਰ੍ਹਾਂ ਮਿਲੇ ਤੁਹਾਨੂੰ?
ਮੇਰਾ ਬਲਵਿੰਦਰ ਸਿੰਘ ਨਾਲ ਜੀ 2014 ਦੇ ਵਿੱਚ ਵਿਆਹ ਹੋਇਆ ਸੀਗਾ। ਅਸੀਂ ਦੋਨੋਂ ਸਿਰਸੇ ਤੋਂ ਆ ਪਿੱਛੋਂ, ਇਹ ਵੀ ਹਰਿਆਣੇ ਦਾ ਪਿੰਡ ਨਾਨਕਪੁਰ ਜ਼ਿਲ੍ਹਾ ਸਿਰਸਾ, ਮੈਂ ਪਿੰਡ ਸਿਕੰਦਰਪੁਰ ਜ਼ਿਲ੍ਹਾ ਸਿਰਸਾ ਦੀ ਰਹਿਣ ਵਾਲੀ ਹਾਂ। ਠੀਕ ਹੈ ਜੀ, ਮੈਂ ਜੋਬ ਕਰਦੀ ਸੀਗੀ, ਇਹ ਵੀ ਉੱਥੇ ਆਂਦਾ ਜਾਂਦਾ ਸੀਗਾ। ਚਲੋ ਸਾਡੀ ਜੀ ਮੈਂ ਕਲੀਅਰ ਕਰਦਾ, ਸਾਡੀ ਲਵ ਮੈਰਿਜ ਹੋਈ ਹੈ। ਠੀਕ ਹੈ, ਹੁਣ ਲੋਕ ਕਹਿ ਦਿੰਦੇ ਨੇ ਵੀ ਲਵ ਮੈਰਿਜ ਆ ਜੀ, ਫਿਰ ਕਿਹੜਾ ਨਿਭ ਗਈ ਜੀ ਆਪਦੀ ਮਰਜ਼ੀ ਨਾਲ। ਕੋਈ ਮਰਜ਼ੀ ਨਾਲ ਨਹੀਂ ਕਰਾਇਆਗਾ। ਸਾਡੀ ਰਿਸ਼ਤੇਦਾਰੀ ਦੇ ਵਿੱਚ ਇਹਨਾਂ ਦਾ ਆਣਾ ਜਾਣਾ ਸੀਗਾ, ਮੇਰੇ ਮਾਪਿਓ ਨਾਲ ਸੀਗੇ, ਇਹਦੇ ਮਾਪਿਓ ਨਾਲ ਸੀ। ਗੁਰੂ ਘਰ ਦੇ ਵਿੱਚ ਪੂਰੇ ਰੀਤੀ ਰਿਵਾਜ ਨਾਲ ਸਾਡੀਆਂ ਲਾਵਾਂ ਫੇਰੇ ਹੋਏ ਨੇ।
ਪਰਿਵਾਰ 'ਚ ਕੌਣ ਕੌਣ ਹੈ? ਫਿਰ ਖਰਚਾ ਕਿਸ ਤਰ੍ਹਾਂ ਚੱਲਦਾ ਤੁਹਾਡਾ ਜੇ ਗੱਲ?
ਮੇਰੇ ਪਰਿਵਾਰ 'ਚ ਮੇਰੀ ਮੰਮੀ ਹੈ ਜੀ, ਮੇਰਾ ਭਰਾ ਹੈ ਜੀ ਜੋ ਹਜੇ ਕੁਆਰਾ ਹੈ, ਉਹ ਐਂਬੂਲੈਂਸ ਡਰਾਈਵਰ ਹੈ, ਬਠਿੰਡੇ ਐਂਬੂਲੈਂਸ ਚਲਾਉਂਦਾ ਗਾ। ਠੀਕ ਹੈ ਜੀ, ਤੇ ਮੈਂ ਥੋੜ੍ਹਾ ਬਹੁਤਾ ਆਪ ਜੀ ਸਿਲਾਈ ਸਲੂਈ ਦਾ ਕਰ ਲੈਂਦੀ ਹਾਂ, ਬਾਕੀ ਲੋਕ ਬਹੁਤ ਜੁੜੇ ਹੋਏ ਨੇ, ਐਡਵਰਟਾਈਜ਼ਮੈਂਟ ਵਗੈਰਾ ਵੀਡੀਓ ਬਣਾ ਲੈਂਦੇ ਹਾਂ ਜੀ, ਉਹਦੇ 'ਚ ਕਰਕੇ ਸਾਡਾ ਚਲੋ ਜੀ ਘਰ ਦਾ ਖਰਚਾ ਚੱਲੀ ਜਾਂਦਾ।
ਹੁਣ ਅਗਲਾ ਕੀ ਸੰਘਰਸ਼ ਹੈ ਤੁਹਾਡਾ ਜੇ ਗੱਲ ਕੀਤੀ ਜਾਵੇ? ਤੁਸੀਂ ਇਲਜ਼ਾਮ ਲਾਏ ਨੇ ਕਿ ਵਿਆਹ ਨਹੀਂ ਕਰਵਾ ਸਕਦਾਗਾ।
ਹਾਂਜੀ, ਆਪਣੇ ਆਪਣੇ ਇੰਡੀਆ ਦੇ ਵਿੱਚ, ਆਪਣੇ ਹਿੰਦੂ ਸਿੱਖ ਧਰਮ ਦੇ ਵਿੱਚ ਦੂਜਾ ਵਿਆਹ ਕਰਾਉਣਾ ਗੈਰ ਕਾਨੂੰਨੀ ਹੈ। ਲਿਵਿੰਗ ਰਿਲੇਸ਼ਨਸ਼ਿਪ ਕੋਰਟ ਨੇ ਆਰਡਰ ਜ਼ਰੂਰ ਕੀਤੇ ਹੋਏ ਨੇ, ਉਹ ਇੱਕ ਵੱਖਰੀ ਗੱਲ ਹੈ। ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਕਾਗਜ਼ ਬਣਾਓ ਰਹੋ, ਪਰ ਗੁਰੂ ਘਰ ਦੇ ਵਿੱਚ ਜਾ ਕੇ ਜਾਂ ਮੰਦਿਰ 'ਚ ਜਾ ਕੇ ਆਪਾਂ ਲਾਵਾਂ ਫੇਰੇ ਨਹੀਂ ਲੈ ਸਕਦੇ ਗੇ।
ਕਿੱਥੇ ਵਿਆਹ ਕਰਵਾਇਆ ਇਹਨਾਂ ਨੇ ਜੇ ਗੱਲ?
ਇਹਨਾਂ ਨੇ ਜੀ ਧੋਬੀਆਣਾ ਬਸਤੀ ਦੇ ਵਿੱਚ ਗੁਰੂ ਘਰ ਹੈ ਜੀ, ਉੱਥੇ ਇਹਨਾਂ ਨੇ ਲਾਵਾਂ ਫੇਰੇ ਕੀਤੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ।